ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਸਾਰੇ ਜਣੇ ਜੀ? ਵੀਰੇ ਆਪਣਾ ਅੱਜ ਆਪਾਂ ਨਾ ਸਿਆਲ, ਤੁਹਾਨੂੰ ਪਤਾ ਹੁਣ ਠੰਡ ਬਹੁਤ ਹੋ ਗਈ ਹੈ ਜੀ। ਕਿੰਨੇ ਦਿਨ ਹੋ ਗਏ ਸੂਰਜ ਵੀ ਨਹੀਂ ਨਿਕਲਿਆ ਯਾਰ। ਕਬੂਤਰ ਬਿਮਾਰ ਬਮੂਰ ਜੇ ਹੋ ਚੱਲੇ, ਢਿੱਲੇ ਪੈਣ ਲੱਗ ਗਏ ਜੀ ਥੋੜ੍ਹੇ ਥੋੜ੍ਹੇ ਕਬੂਤਰ, ਠੰਡ ਮੰਨਦੇ ਸੀਗੇ ਜੀ। ਤਾਂ ਕਰਕੇ ਵੀਰੇ ਆਪਾਂ ਅੱਜ ਦਾਲਾਂ ਰਲਾਉਣ ਲੱਗੇ ਆ ਜੀ। ਤੁਹਾਨੂੰ ਵੀ ਪਤਾ ਹੀ ਮੌਸਮ ਖਰਾਬ ਆ, ਜ਼ੁਕਾਮ ਜ਼ੁਕੂਮ ਹੋਇਆ ਪਿਆ। ਅੱਜ ਆਪਾਂ ਵੀਰੇ ਕਬੂਤਰਾਂ ਲਈ ਦਾਣਾ ਰਲਾਉਣ ਲੱਗੇ ਹਾਂ, ਦਾਲਾਂ ਜੀ। ਦਾਣਿਆਂ 'ਚ ਆਪਾਂ ਵੀਰੇ ਆਹ ਦਲਮੇ ਛੋਲੇ ਲੈ ਕੇ ਆਉਂਦੇ ਨੇ, ਆਹ ਮੋਠ, ਉਹ ਹਰੀ ਮੂੰਗੀ ਤੇ ਆਹ ਸਰ੍ਹੋਂ, ਉਹਦੇ 'ਚ ਬਾਜਰਾ ਜੀ, ਤੇ ਆਪਾਂ ਰਲਾਉਂਦੇ ਆ ਜੀ ਹੁਣ। ਕਰਮਾਂ ਨੇ ਹਰੀ ਮੂੰਗੀ ਢੇਰੀ ਕਰਦੇ ਢੇਰੀ ਬਹੁਤਾ ਵੀ। ਇਹ ਸਾਰੀਆਂ ਚੀਜ਼ਾਂ ਨੂੰ ਵੀਰੇ ਚੰਗੀ ਤਰ੍ਹਾਂ ਰਲਾ ਲੈਣਾ ਜੀ। ਚੰਗੀ ਤਰ੍ਹਾਂ ਰਲਾ ਕੇ ਜੀ ਇਹਦੇ 'ਚ ਫਿਰ ਦੇਖ ਕੇ ਆਪਣੇ ਹਿਸਾਬ ਨਾਲ, ਜਿਵੇਂ ਹੁਣ ਸਾਡਾ ਜੀ ਇਹ ਸਾਰਾ ਸਮਾਨ ਲਗਭਗ ਪੱਚੀ ਤੋਂ ਤੀਹ ਕਿੱਲੋ ਦੇ ਤੱਕ ਆ ਜੀ ਇਹ। ਇਹਦੇ 'ਚ ਫਿਰ ਇੰਨੀ ਓ ਕਣਕ ਪਾ ਲੈਣੀ ਹੈ ਜੀ, ਪੱਚੀ ਤੀਹ ਕਿੱਲੋ ਹੀ। ਹੌਲੀ ਦੇਣ ਡੋਲ ਦੇ, ਖੰਡੂ ਵੱਧਦੇ ਥੋੜ੍ਹੀ ਜਿਹੀ। ਰੱਖ ਦੇ ਸਾਈਡ 'ਤੇ, ਲਿਫਾਫੇ ਸਾਈਡ 'ਤੇ ਰੱਖ ਦੇ। ਤੇ ਉਹ ਬਾਜਰਾ ਵੀ ਪਾ ਲਾ ਪੁੱਤ ਦੇ। ਹੌਲੀ ਹੌਲੀ ਕਰਕੇ ਰਲਾ ਲਾ ਸਾਰਾ ਹੀ। ਇਹਨੂੰ ਵੀਰੇ ਇੱਕ ਗੱਲ ਹੋਰ ਜੀ, ਸਾਰਾ ਕੁਛ ਧੋ ਜ਼ਰੂਰ ਲਿਓ ਜੀ ਪਹਿਲਾਂ। ਆਪਣਾ ਸਾਰਾ ਸਮਾਨ ਧੋਤਾ ਹੋਇਆ ਜੀ, ਬਾਜਰਾ ਤਾਂ ਖਾਸ ਕਰਕੇ ਧੋਣਾ ਜੀ। ਸਾਰੀ ਖੁਰਾਕ ਅਸੀਂ ਧੋ ਕੇ ਫੇਰ ਪਾਉਣੀ ਹੈ ਜੀ ਕਬੂਤਰਾਂ ਨੂੰ, ਬਿਨਾਂ ਧੋਤੇ ਨਾ ਪਾਇਓ ਵੀਰੇ। ਬਾਜਰੇ ਨੂੰ ਤਾਂ ਖਾਸ ਕਰ ਧੋ ਕੇ ਪਾਇਓ, ਕਿਉਂਕਿ ਇਹਦੇ 'ਚ ਨਾ ਜੀ ਥੋੜ੍ਹੀ ਥੋੜ੍ਹੀ ਕੰਡ ਜਿਹੀ ਹੁੰਦੀ ਆ, ਉਹ ਆਪਾਂ ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਚਮਕਦਾ ਬਾਜਰਾ। ਐਵੇਂ ਚਮਕਣਾ ਚਾਹੀਦਾ ਜੀ ਬਾਜਰਾ।
ਠੀਕ ਹੈ ਜੀ, ਆਹ ਗੱਲਾਂ ਦਾ ਵੀਰੇ ਧਿਆਨ ਰੱਖਿਓ ਸਾਰੇ ਬੰਦੇ। ਪਰਮਾਤਮਾ ਰੱਖੇ ਸੁੱਖ, ਸਾਰਿਆਂ ਦੇ ਕਬੂਤਰ ਵਧੀਆ ਰਹਿਣਗੇ ਜੀ, ਤੰਦਰੁਸਤ ਰਹਿਣਗੇ। ਸਿਆਲਾਂ ਦੀ ਖੁਰਾਕ ਵੀਰੇ ਅਸਲ ਦੇ ਵਿੱਚ ਕੰਮ ਕਰਦੀ ਹੈ ਜੀ ਗਰਮੀਆਂ 'ਚ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜਿਹੜੀ ਸਿਆਲਾਂ ਦੇ ਵਿੱਚ ਆਪਾਂ ਖੁਰਾਕ ਪਾਤੀ ਜੀ, ਉਹ ਨਹੀਂ ਕੰਮ ਕਰਨਾ ਗਰਮੀ ਦੇ ਵਿੱਚ ਜਾ ਕੇ। ਤਾਂ ਕਰਕੇ ਵੀਰੇ ਸਿਆਲਾਂ 'ਚ ਧਿਆਨ ਰੱਖੋ ਵੱਧ ਤੋਂ ਵੱਧ ਕਬੂਤਰਾਂ ਦਾ ਜੀ, ਕਬੂਤਰ ਬਿਮਾਰ ਨਾ ਹੋਵੇ। ਕਬੂਤਰਾਂ ਨੂੰ ਦੇਖ ਕੇ ਮੁਲੱਪਾਂ ਮੁਲੱਪਾਂ ਦੀ ਦਵਾਈ ਵੀ ਵੀਰੇ ਟਾਈਮ ਸਿਰ ਦੇ ਕੇ ਰੱਖੋ। ਆਪਣੇ ਵੀ ਕਬੂਤਰਾਂ ਨੂੰ ਵੀਰੇ ਦਵਾਈ ਦੇਣੇ ਵਾਲੀ ਆ, ਆਪਾਂ ਇੱਕ ਦਿਨ ਦਵਾਈ ਦੀ ਵੀ ਵੀਡੀਓ ਬਣਾਉਂਦੇ ਆ ਉਹਦੀ। ਖੰਡਾ ਨਾ ਪੁੱਤ ਇੰਨਾ, ਹੌਲੀ ਹੌਲੀ ਪਿਆਰ ਨਾਲ ਕੰਮ ਕਰ। ਹੁਣ ਐਂ ਕਰਕੇ ਵੱਢ ਲੈ ਇੱਕ ਵਾਰੀ ਸਾਰੇ। ਇਹਨੂੰ ਵੀਰੇ ਸਿਆਲਾਂ ਦੀ ਖੁਰਾਕ ਕਹਿੰਦੇ ਨੇ ਜੀ। ਆ ਵੀਰੇ ਹੋ ਗਿਆ ਆਪਣਾ ਰੈਡੀ ਸਮਾਨ। ਇਹਦੇ 'ਚ ਮੈਨੇ ਦਾਣੇ ਵੀ ਪਾ ਦੇ ਪੁੱਤ ਆਹ ਚੱਕ ਕੇ। ਰਹਿਣੇ ਦੇ, ਪਰ ਰਹਿਣੇ ਦੇ ਦਾਣੇ ਪਾਉਣ ਨੂੰ, ਬਸ ਠੀਕ ਆ। ਇਹ ਵੀਰੇ ਜੇ ਆਪਣਾ ਅਸੀਂ ਤਾਂ ਲਹਿਦਾ ਰੱਖ ਕੇ ਪਾਵਾਂਗੇ ਇਹ ਵੀ, ਸਵੇਰ ਟਾਈਮ ਆਹ ਪਾ ਦਿਆ ਕਰਨੀ ਦਾਲਾਂ ਦੇਖ ਕੇ, ਉਦੋਂ ਬਾਅਦ ਸ਼ਾਮ ਨੂੰ ਦਾਣੇ ਪਾ ਦਿਆ ਕਰਨ, ਜਿਹੜੀ ਭੁੱਖ ਹੋਇਆ ਕਰੂ ਦਾਣੇ ਨਾਲ ਪੂਰੀ ਕਰਨਗੇ। ਕਣਕ ਵੀਰੇ ਜ਼ਰੂਰੀ ਆ, ਕਣਕ ਕਿਤੇ ਤੁਸੀਂ ਦਾਣਾ ਹੀ ਪਾਉਣ ਲੱਗ ਜਾਓ, ਕਣਕ ਨਾ ਪਾਵੋ। ਕਬੂਤਰਾਂ ਨੂੰ ਕਣਕ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ ਜੀ। ਜਿਵੇਂ ਆਪਾਂ ਨੂੰ ਰੋਟੀ ਜ਼ਰੂਰੀ ਆ ਜੀ, ਉਵੇਂ ਕਬੂਤਰਾਂ ਨੂੰ ਕਣਕ ਜ਼ਰੂਰੀ ਆ। ਤਾਂ ਕਰਕੇ ਜੀ ਤੁਸੀਂ ਕਣਕ ਨਹੀਂ ਬੰਦ ਕਰਨੀ ਕਬੂਤਰਾਂ ਦੀ, ਠੀਕ ਹੈ ਜੀ। ਦਾਲਾਂ ਵੀ ਜ਼ਰੂਰੀ ਨੇ, ਖੁਰਾਕ ਵੀ ਜ਼ਰੂਰੀ ਆ ਵੀਰੇ, ਜਿਨ੍ਹਾਂ ਦੇ ਸਿਰ 'ਤੇ ਕਬੂਤਰ ਨੇ ਜ਼ੋਰ ਪੈਣਾ, ਐਨਰਜੀ ਆਉਣੀ ਹੈ ਜੀ। ਪਰ ਉਹਦੇ ਨਾਲ ਵੀਰੇ ਸਾਰਾ ਹੀ ਮੇਨ ਸਿਸਟਮ ਜਿਵੇਂ ਆਪਣਾ ਰੋਟੀ ਨਾਲ ਸੈੱਟ ਰਹਿੰਦਾ ਅਤੇ ਉਵੇਂ ਦਾਣਿਆਂ ਨਾਲ ਕਬੂਤਰ ਦਾ ਰਹਿੰਦਾ ਜੀ। ਦਾਣੇ ਤਾਂ ਜ਼ਰੂਰੀ ਨੇ ਜੀ ਕਬੂਤਰ ਨੂੰ। ਚਲੋ ਠੀਕ ਆ ਵੀਰੇ, ਧੰਨਵਾਦ ਜੀ। ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ ਸਾਰੇ ਜਣੇ।